ਨਹੀਂ ਹੈਗੀ, ਬੱਤੀ ਬੰਦ ਕਰਾਈ ਆ।
ਬਾਲਟੀ ਨਾਲ ਪਾਣੀ ਅੱਗ ਬੁਝਣੀ ਨਹੀਂ।
ਨਹੀਂ ਬੁਝਣੀ।
ਉਹ ਫਾਇਰ ਬ੍ਰਿਗੇਡ ਨਹੀਂ ਆਉਂਦਾ ਸਾ।
ਕੋਈ ਗੱਲ ਆ?
ਤੂੰ ਕੀਤਾ ਕਿ ਨਹੀਂ ਕੀਤਾ?
ਨਹੀਂ ਅੱਗ ਨਹੀਂ।
ਉਹ ਥੱਲੇ ਸਿਲੰਡਰ ਤਿੰਨ ਚਾਰ ਕੁੜੀ ਐ ਤੇ ਸੋਈ ਜਾਂਦੀ ਹੈ।
ਸਿਲੰਡਰ ਬਜੇ ਆ ਕਿ ਨਹੀਂ ਬਜੇ?
ਸਿਲੰਡਰ ਦੀ ਅੱਗ ਆ ਸੀ।
ਸਿਲੰਡਰ ਮੱਚਣ ਦੇ ਆ।
ਫਾਇਰ ਬ੍ਰਿਗੇਡ ਨੇ ਫਰਕ ਪਾਉਣਾ।
ਹੈਂ?
ਆ ਗਿਆ।
ਸਿਲੰਡਰ ਦੀ ਅੱਗ ਆ।
ਪਾਣੀ ਪਾ ਥੱਲੇ ਪੈ ਨਹੀਂ, ਫਿਰ ਉਸਲੇ ਹੋ ਜਾਂਦੀ ਹੈ। ਉਹ ਆ ਗਈ ਹੈ, ਫਾਇਰ ਆ ਗਈ ਹੈ।
ਕਿੱਥੇ ਆ?
ਉਹ ਵੇ ਰਾਹ ਦੇ, ਰਾਹ ਦੇ। ਉਹ ਵੀ ਗੱਡੀ ਆ ਗਈ ਫਾਇਰ।
ਪੁਲਿਸ ਵਾਲੇ ਨਹੀਂ ਆਉਂਦੇ।
ਰਾਜੂ, ਇਹ ਸਿਲੰਡਰ ਵੀ ਆ ਗਿਆ, ਬਾਲਟੀ ਨਹੀਂ ਬੁਝਣੀ ਇਹ।
ਰਾਜੂ, ਨਹੀਂ ਬਾਲੇ ਬੁਝਣੀ।
ਉਹ ਮਾਰਾ ਲਾਓ ਫੋਨ।
ਪਰ ਕੰਮ ਗਲਤ ਹੋ ਗਿਆ। ਹਾਂ।
ਜਲਦੀ ਕਰੋ ਮਾਇਆ।
ਪੁਲਿਸ ਦੀ ਗੱਡੀ ਆਈ ਬਣਦਾ।
ਕਿੰਨੇ ਚਿਰ ਹੋ ਗਿਆ ਲੱਗੀ ਨੂੰ ਰਾਜੂ? ਕਿੰਨੇ ਚਿਰ ਹੋ ਗਿਆ? ਘੰਟੇ ਨੂੰ ਪੱਟੀਆਂ ਆਈ ਨਹੀਂ।
ਆਈ ਨਹੀਂ ਆਉਂਦੀ ਭੈਣ ਚੋ, ਏਡੇ ਕੁੱਤੇ ਕੁੜੀ ਹੋਵੇ, ਅਗਲੇ ਦਾ ਘਰ ਅੱਗ ਲੱਗ ਜਾਂਦੀ, ਥਾਂ ਤਬਾਹ ਹੋਣਾ। ਭੈਣ ਚੋ ਕੁੜੀ ਹੋਵੇ।
ਖਤਮ ਹੋ ਗਿਆ ਘਰ ਤੇ ਖਤਮ ਹੋ ਗਿਆ। ਸਿਲੰਡਰ ਵਾਲੀ ਆ ਗਿਆ।
ਭੈਣ ਚੋ ਦਾ ਆਹ ਪ੍ਰਸ਼ਾਸਨ ਸਾਡਾ ਕੁੜੀ ਹੋਵਾ।
ਨਹੀਂ ਬੁਝਣੀ।
ਬੰਦ ਤੇਰੇ ਗਲੇ ਰਾਜੂ ਕੀ ਹੋਊਗਾ ਯਾਰ, ਦੱਸ। ਰਾਜੂ ਆਇਆ, ਮੈਂ ਕੋ ਸੈਂਟਰ ਹੁੰਦਾ ਫੜ ਜਾਂਦਾ ਹੋ।
ਕੋਈ ਨਹੀਂ।
ਹੈਂ?
ਕੋਈ ਨਹੀਂ ਲੈਣੇ।
ਹੋ ਹੋ, ਬਹੁਤ ਗਲਤ ਕੰਮ ਹੋਇਆ ਸ਼ਾ। ਲੈ ਅੱਗ ਲੱਗੀ ਤਾਂ ਹੈ। ਨਹੀਂ ਪਤਾ ਲੱਗਾ।
ਥੱਲੇ ਸੌ ਸੜ ਕੇ ਹੋਇਆ ਜੀ ਦਾ। ਫਾਇਰ ਬ੍ਰਿਗੇਡ ਨੂੰ ਫਾਇਰ ਬ੍ਰਿਗੇਡ ਨੂੰ ਆ ਚੱਲਦਾ।
ਹੈ? ਕਿੱਦਾਂ?
ਫਾਇਰ ਬ੍ਰਿਗੇਡ ਨੂੰ ਨਾ ਚੱਲ ਲੱਗ ਜਾਣਾ।
ਫਾਇਰ ਬ੍ਰਿਗੇਡ ਭੈਣ ਚੋ ਭਿਖਣ ਚਾਹੀਦੀ ਤੇ ਕੁੜੀ ਹੈਵੀ। ਅਗਲਾ ਲੂਸਾ ਜਾਂਦਾ ਕੁੜੀ ਹੋਵੇ, ਲੋਕ ਆਉਂਦੇ ਨਹੀਂ ਭੈਣ ਚੋ।
ਤੇ ਉਹ ਤੇ ਆਇਆ।